ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ ਮਿੱਤਰੋ। ਤੇ ਅੱਜ ਮਿੱਤਰੋ ਆਪਾਂ ਲੱਗੇ ਹਾਂ ਆਪਣੀ ਰਾਣੀ ਦੇ ਉੱਤੇ। ਅਨਲੌਕ ਤੇ ਲੌਕ ਕਰਦੇ ਹੁੰਦੇ ਆ ਜਦੋਂ ਆਪਾਂ ਗੱਡੀ ਨੂੰ, ਉਦੋਂ ਇਹਨਾਂ ਦੇ ਵਿੱਚ ਵੱਜਦਾ ਹੁੰਦਾ, ਜਿਹੜੀਆਂ ਗੱਡੀਆਂ ਛੋਟੀਆਂ ਨੇ ਉਹਨਾਂ ਦੇ ਵਿੱਚ ਹੂਟਰ ਵੱਜਦਾ ਹੁੰਦਾ ਕੁਚੂ ਕੁਚੂ ਜਿਹੀ ਵਾਲਾ। ਆਪਾਂ ਉਹ ਹੂਟਰ ਤਾਂ ਇਹਦਾ ਲਾਇਆ ਨਹੀਂ ਹੋਇਆ, ਸ਼ੁਰੂ ਤੋਂ ਹੀ ਆਪਣਾ ਲਾ ਕੇ ਰੱਖਿਆ ਹੋਇਆ ਉਹ। ਤੇ ਅੱਜ ਆਪਾਂ ਮਿੱਤਰੋ ਚੱਲਦੇ ਕਰਦੇ ਹਾਂ ਇਹਦੇ ਅਨਲੌਕ ਤੇ ਲੌਕ ਦੇ ਉੱਤੇ ਹਾਰਨ ਹਾਰਨ ਚੱਲਦੇ ਕਰਾਂਗੇ ਅੱਜ ਦੀ ਵੀਡੀਓ 'ਚ ਮਿੱਤਰੋ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਥੋੜ੍ਹਾ ਜਿਹਾ ਹੁਣ ਚੱਕਰ ਪੈ ਰਿਹਾ ਮਿੱਤਰੋ, ਤੁਸੀਂ ਥੋੜ੍ਹੇ ਜਿਹੇ ਵੀਡੀਓ ਤੇ ਵਿਊ ਥੋੜ੍ਹੇ ਜਿਹੇ ਘਟਾ ਲਏ। ਚਲੋ ਕੋਈ ਨਹੀਂ, ਜੇ ਤੁਸੀਂ ਹੋਰ ਵੀ ਸਪੋਰਟ ਕਰੋਗੇ ਨਾ, ਮੈਂ ਕਹਣਾ ਗਰਦ ਕੱਢਾਂਗੇ ਗਰਦ। ਤੇ ਚਲੋ ਕੋਈ ਨਹੀਂ ਮਿੱਤਰੋ, ਇਹ ਗੱਲਾਂ ਛੱਡੋ, ਬਾਕੀ ਵੀਡੀਓ ਫੁੱਲ ਦੇਖਿਆ ਕਰੋ ਬਸ। ਤਾਂ ਕਰਕੇ ਹੁਣ ਲੱਗਦੇ ਹਾਂ ਆਪਾਂ ਬਸ ਗਾਹਾਂ, ਕਿਉਂਕਿ ਮਿੱਤਰੋ ਮਿਹਨਤ ਬਹੁਤ ਲੱਗਦੀ ਆ, ਪਰ ਤੁਸੀਂ ਹੁਣ ਵੀਡੀਓ ਨੂੰ ਪਿਆਰ ਦੇਣੋਂ ਹਟ ਗਏ, ਤਾਂ ਕਰਕੇ ਮੈਨੂੰ ਇੱਦਾਂ ਲੱਗਦਾ ਵੀ ਮੈਨੂੰ ਕੰਮ ਉਹ ਨਾ ਕਰਨਾ ਪੈ ਜੇ, ਘਟਾਉਣਾ ਨਾ ਪੈ ਜੇ। ਹੈਂ ਮਿੱਤਰੋ, ਕੋਈ ਨਹੀਂ, ਕੁਛ ਨਹੀਂ ਹੁੰਦਾ। ਤੇ ਚਲੋ ਕੋਈ ਨਹੀਂ, ਦਬਦੇ ਨਹੀਂ ਹੁੰਦੇ ਆਪਾਂ ਮਿੱਤਰੋ। ਅੱਜ ਲੱਗਦੇ ਇਹਦੇ 'ਤੇ ਹਾਰਨ ਹੂਰਨ ਫਿੱਟ ਕਰ, ਹਾਰਨ ਦੀ ਸਪਲਾਈ ਕਰਨ ਵੀ ਜਿਹੜੇ lock ਤੇ unlock ਤੇ ਚੱਲਿਆ ਕਰਨ। ਤੇ ਚਲੋ ਫਿਰ ਮਿੱਤਰੋ ਲੱਗਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਹਾਂਜੀ ਮਿੱਤਰੋ, ਕਰੋ ਚੈੱਕ ਆਪਣੀ ਰਾਣੀ ਲਿਬੜੀ ਵਾਲੀ ਪਈ ਆ ਹੁਣ, ਕਿਉਂਕਿ ਕੱਲ੍ਹ ਆਪਾਂ ਕਿਸੇ ਪਾਸੇ ਗਏ ਸੀ। ਮੈਂ ਮਿੱਤਰੋ ਧੋ ਕੇ ਘਰੋਂ ਕੱਢਦਾ, ਆਉਂਦਿਆਂ ਨੂੰ ਫੇਰ ਲਿਬੜ ਜਾਂਦੀ ਆ, ਰੱਬ ਮੀਂਹ ਮੂੰਹ ਪਾ ਦਿੰਦਾ। ਦੇਖੋ ਕਿੱਥੇ ਕਿੱਥੇ ਤੱਕ ਗਾਰਾ ਚਾੜ ਦਿੰਦੀ ਆ, ਮਿੱਟੀ ਵਾਲੀ ਮਾਰਦੀ ਆ ਯਾਰ। ਚਲੋ ਕੋਈ ਨਹੀਂ। ਆਹ ਦੇਖੋ ਮਿੱਤਰੋ, ਬਹੁਤ ਸੋਹਣੇ ਲੱਗਦੇ ਨੇ ਯਾਰ ਲਾਇਆਂ 'ਚ, ਹੁਣ ਲੁੱਕ ਜੀ ਬਣ ਗਈ ਲਾਇਆਂ ਦੀ ਆਹ ਮਰਸਡੀ ਵਾਲੇ ਲਾਉਣ ਨਾਲ। ਤੇ ਚਲੋ ਮਿੱਤਰੋ, ਫਿਰ ਹੁਣ ਆਪਾਂ ਜਿਹੜਾ ਮੇਨ ਕੰਮ ਆ ਆਪਣਾ ਉਹ ਸ਼ੁਰੂ ਕਰਦੇ ਹਾਂ ਅੱਜ ਦਾ। ਤੇ ਮੈਂ ਪਹਿਲਾਂ ਜਿਹੜਾ ਸਮਾਨ ਸਮੂਨ ਲੱਗੂ ਇਹਦੇ ਵਿੱਚ ਉਹ ਲੈ ਆਵਾਂ ਤੇ ਫਿਰ ਦਿਖਾਉਣਾ ਤੁਹਾਨੂੰ। ਲੈ ਕੇ ਤਾਂ ਕਿਤੋਂ ਨਹੀਂ ਆਉਣਾ ਮਿੱਤਰੋ। ਆਹ ਦੇਖੋ ਜਿਹੜਾ ਇਹਦਾ ਕੁਚੂ ਕੁਚੂ ਜਿਹਾ ਲੱਗਿਆ ਹੁੰਦਾ, ਆਹ ਵਾਲਾ ਹੁੰਦਾ ਗਾ ਹੂਟਰ ਜਿਹਾ। ਤੇ ਇਹਦੀਆਂ ਤਾਰਾਂ ਆਪਾਂ ਲਾਉਣੀਆਂ ਨਹੀਂ ਹੈਗੀਆਂ ਇਹਦੇ ਵਿੱਚ। ਆਹ ਦੇਖੋ, ਆਹ ਇਹਦੇ ਗ੍ਰਿਪ, ਇਹ ਆਪਾਂ ਜੋੜਨਾ ਹੀ ਨਹੀਂ ਹੈਗਾ ਇਹਦੇ ਨਾਲ, ਮਤਲਬ ਕਿ ਇਹਦੀ ਆਪਾਂ ਨੂੰ ਲੋੜ ਹੀ ਨਹੀਂ ਹੈਗੀ ਹੂਟਰ ਦੀ। ਇਹ ਹੂਟਰ ਵਾਲਾ ਕਨੈਕਸ਼ਨ ਆ ਆਹ ਵਾਲਾ, ਜਿਹਦੇ ਵਿੱਚ ਗ੍ਰਿਪ ਟੂ ਗ੍ਰਿਪ ਆ ਕੇ ਕਿਰਾ ਮੈਂ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਾ ਦਿੰਦਾ ਚਲਾ ਕੇ ਕੀ ਆ ਵਾ ਇਹ ਮਿੱਤਰੋ। ਇਹ ਜਾਣੀ ਥੋੜ੍ਹਾ ਜਿਹਾ ਡਿਫਰੈਂਟ ਆ ਸਾਰੇ ਹੂਟਰਾਂ ਨਾਲੋਂ, ਜਾਣੀ ਜਿਹੜੇ ਸਾਰੇ ਹੁੰਦੇ ਨੇ ਉਹਨਾਂ ਦੀ ਆਵਾਜ਼ ਹੁੰਦੀ ਆ ਵੀ ਹੋਰ ਹੀ, ਇਹ ਡਿਫਰੈਂਟ ਆ ਸਾਰਿਆਂ ਨਾਲ ਹੀ। ਓਏ ਲੱਗ ਜਾ।
ਦੇਖੋ ਮਿੱਤਰੋ, ਚਲੋ ਮੈਂ ਗ੍ਰਿਪ ਲਾ ਦਾਂ, ਤੁਹਾਨੂੰ ਫੇਰ ਦਿਖਾਉਣਾ। ਲਓ ਜੀ ਮਿੱਤਰੋ, ਗ੍ਰਿਪ ਲਾਤਾ ਤੇ ਹੁਣ ਮੈਂ ਤੁਹਾਨੂੰ ਚੈੱਕ ਕਰਾਉਣਾ ਇਹਦੀ। ਹੁਣ ਲੋਕ ਤੇ ਆ, ਲੋਕ ਤੇ ਇਹਦੀ ਆਵਾਜ਼ ਇਦਾਂ। ਉਧਰਲਾ ਸ਼ੀਸ਼ਾ ਚੜ੍ਹ ਗਿਆ, ਹੁਣ ਇੱਧਰਲਾ ਸ਼ੀਸ਼ਾ ਚੜ੍ਹ ਜੂ, ਸ਼ੀਸ਼ੇ ਖੁੱਲ੍ਹੇ ਸੀ। ਹੁਣ ਮੈਂ ਅਨਲੌਕ ਕਰਦਾ ਇਹਨੂੰ, ਆਹ ਸੁੱਚ ਆ, ਇਹਦੀ ਆਹ ਆਵਾਜ਼ ਆ ਅਨਲੌਕ ਤੇ। ਇਹ ਆਪਾਂ ਨੂੰ ਮਿੱਤਰੋ ਚੰਗੀ ਨਹੀਂ ਲੱਗਦੀ, ਇਹ ਇਹ ਆਪਾਂ ਲਾਹ ਹੀ ਦਿੰਨੇ ਆ, ਆਪਾਂ ਇਹ 'ਤੇ ਹਾਰਨ ਹੀ ਲਾਵਾਂਗੇ। ਵੀ ਮਿੱਤਰੋ, ਆਪਾਂ ਅੰਦਰੋਂ ਸਮਾਨ ਲੈ ਆਏ ਸੀ ਸਾਰਾ ਕੱਢ ਕੇ। ਅਤੇ ਜਿਵੇਂ ਕਿ ਮਿੱਤਰੋ ਤੁਸੀਂ ਦੇਖਦੇ ਹੋਵੋਗੇ, ਆਹ ਰਿਲੇ ਆ ਮੇਰੇ ਹੱਥ 'ਚ ਜਿਹੜੀ ਆਪਣੇ, ਕਿਉਂਕਿ ਹਾਰਨ ਜਿਹੜੇ ਵੱਡੇ ਲੱਗੇ ਹੁੰਦੇ ਨੇ ਗੱਡੀਆਂ 'ਚ, ਉਹ ਵੱਡੇ ਹਾਰਨਾਂ ਖਾਤਰ ਆਪਾਂ ਨੂੰ ਰਿਲੇ ਆਹ ਲਾਉਣੀ ਹੀ ਪੈਂਦੀ ਹੈ, ਕਿਉਂਕਿ ਜੇ ਆਪਾਂ ਉੱਥੋਂ ਡਾਇਰੈਕਟ ਤਾਰ ਪਾ ਕੇ ਲਿਆਵਾਂਗੇ, ਉਹਦੇ 'ਚ ਕਰੰਟ ਘੱਟ ਆਉਂਦਾ ਹੁੰਦਾ ਉਹ ਤਾਰਾਂ 'ਚ, ਅਤੇ ਉਹਨਾਂ ਨੇ ਹਾਰਨਾਂ ਨੂੰ ਚਲਾਉਣਾ ਨਹੀਂ ਹੈਗਾ। ਤਾਂ ਕਰਕੇ ਇਹ ਰਿਲੇ ਕਰੰਟ ਵਧਾ ਕੇ ਦਊਗੀ ਇਹਨਾਂ ਨੂੰ। ਅਤੇ ਇਹ ਰਿਲੇ ਦੇ ਵਿੱਚ ਹੁੰਦੇ ਨੇਗੇ ਨੰਬਰ ਲਿਖੇ ਵੇ, ਜਿਵੇਂ ਕਿ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਬਲਰ ਵੱਜ ਗਿਆ ਰਿਲੇ ਦੇ ਵਿੱਚ, ਉਹ ਦੇਖੋ ਸਤਾਸੀ ਲਿਖਿਆ ਹੋਇਆ, ਇਹਦੇ ਪੁਆਇੰਟਾਂ 'ਤੇ ਲਿਖਿਆ ਹੁੰਦਾ। ਇੱਧਰ ਆ ਗਿਆ ਪਚਾਸੀ ਲਿਖਿਆ ਵਾ, ਅਤੇ ਇੱਧਰ ਆ ਗਿਆ ਛਿਆਸੀ ਲਿਖਿਆ ਹੋਇਆ, ਇੱਧਰ ਆ ਗਿਆ ਤੀਹ ਲਿਖਿਆ ਹੋਇਆ। ਤੁਹਾਨੂੰ ਪਤਾ ਲੱਗ ਗਿਆ ਉਹ ਚਾਰਾਂ ਪੁਆਇੰਟਾਂ ਦਾ, ਪਚਾਸੀ, ਛਿਆਸੀ, ਸਤਾਸੀ, ਤੀਹ, ਆਹ ਚਾਰ ਪੁਆਇੰਟ ਨੇ, ਚਾਰਾਂ 'ਚ ਲਿਖਿਆ ਹੋਇਆ। ਅਤੇ ਜਿਹੜਾ ਇਹਦਾ ਹੈਗਾ ਗਾ ਪਚਾਸੀ, ਉਹਦੇ 'ਚ ਵੀ ਆਪਾਂ ਇੱਕ ਥਿੰਬਲ ਪਾ ਲਈ ਛੋਟੀ। ਅਤੇ ਜਿਹੜਾ ਇਹਦਾ ਪਚਾਸੀ ਅਤੇ ਛਿਆਸੀ, ਜਿਹੜੇ ਦੋਨੇ ਨੇ ਪਚਾਸੀ ਅਤੇ ਛਿਆਸੀ, ਤੁਸੀਂ ਵੀ ਜਦੋਂ ਰਿਲੇ ਲਿਆਵੋਗੇ, ਤੁਸੀਂ ਜਦੋਂ ਉਹਨੂੰ ਪੜ੍ਹੋਗੇ, ਤੁਹਾਨੂੰ ਪਤਾ ਲੱਗ ਜਾਣਾ ਪਚਾਸੀ ਅਤੇ ਛਿਆਸੀ ਕਿੱਥੇ ਲਿਖਿਆ ਹੋਇਆ। ਜਿਹੜਾ ਇਹਦੇ 'ਤੇ ਪਚਾਸੀ ਅਤੇ ਛਿਆਸੀ ਲਿਖਿਆ ਹੋਇਆ, ਉਹਦੇ ਵਿੱਚ ਆਪਾਂ ਥਿੰਬਲਾਂ ਪਾ ਲਈਆਂ ਦੋਨਾਂ ਸਾਈਡੀਂ। ਇੱਧਰ ਆ ਗਿਆ ਪਚਾਸੀ, ਇੱਧਰਲੀ ਸਾਈਡ ਪਚਾਸੀ ਆ ਗਿਆ, ਇੱਧਰਲੀ ਸਾਈਡ ਛਿਆਸੀ ਆ ਗਿਆ। ਅਤੇ ਹੁਣ ਇਹ ਜਿਹੜੀਆਂ ਮੈਂ ਥਿੰਬਲ ਇੱਕ ਤਿਆਰ ਕਰ ਲਈ ਇਹ ਇੱਥੇ, ਅਤੇ ਜਿਹੜਾ ਆਪਣਾ ਆਹ ਵਾਲਾ ਆਉਂਦਾ ਗਾ ਗ੍ਰਿਪ, ਇਹਦੇ ਵਿੱਚ ਲਾਉਣੀ ਹੈ ਇਹ ਆਪਾਂ ਥਿੰਬਲ। ਆਹ ਹੂਟਰ ਦਾ ਗ੍ਰਿਪ ਆ ਗਿਆ ਜਿਹੜਾ, ਇਹਦੇ ਵਿੱਚ ਆਪਾਂ ਇਹ ਥਿੰਬਲ ਲਾਉਣੀ ਹੈਗੀ। ਅਤੇ ਚਲੋ ਫਿਰ ਇਹਦੀਆਂ ਤਾਰਾਂ ਹੁਣ ਇਹਦੇ ਵਿੱਚ ਪਾ ਦਈਏ, ਕਿਉਂਕਿ ਮਿੱਤਰੋ ਜਿਹੜੀ ਆਪਾਂ ਇਹਦੇ ਮੂਹਰੇ ਪੱਤੀ ਵੀ ਲਾ ਦਿੰਦੇ ਆਹ ਤਾਰਾਂ ਦੇ ਮੂਹਰੇ ਵੀ, ਜਿਹੜੀ ਇਹਦੇ ਵਿੱਚ ਪੈ ਜਾਇਆ ਕਰਦੀ ਸਿੱਧੀ ਆਹ ਵਾਲੀਆਂ ਦੇ ਵਿੱਚ, ਕਿਉਂਕਿ ਇਹ ਗ੍ਰਿਪ ਬਹੁਤ ਛੋਟਾ ਮਿੱਤਰੋ ਇਹਦੇ ਵਿੱਚ, ਉਸ ਲਈ ਉਹ ਪੱਤੀ ਪੁੱਤੀ ਆਉਣੀ ਨਹੀਂ ਹੈਗੀ। ਆਹ ਆਪਾਂ ਨੂੰ ਤਾਰ ਹੀ ਮੂਹਰੋਂ ਫੋਲਡ ਕਰਕੇ ਇਹਦੇ ਵਿੱਚ ਲਾਉਣੀ ਪੈਣੀ ਆ ਅਤੇ ਉੱਪਰ ਦੀ ਟੇਪ ਕਰਨੀ ਪੈਣੀ ਆ ਵੀ ਹਿੱਲੇ ਨਾ ਮੁੜ ਕੇ। ਮਿੱਤਰੋ ਕਰਤਾ, ਇੱਧਰੋਂ ਦੋ ਤਾਰਾਂ ਤਾਂ ਪਾਤੀਆਂ ਪਚਾਸੀ ਅਤੇ ਛਿਆਸੀ। ਹੁਣ ਅਤੇ ਜਿਹੜੀਆਂ ਮਿੱਤਰੋ ਇਹਦੇ ਵਿੱਚ ਆਪਾਂ ਤਾਰਾਂ ਪਾਉਂਦੇ ਆ, ਮੋਟੀ ਤਾਰ ਹੀ ਪਾਉਣੀ ਪੈਣੀ ਆ। ਜੇ ਆਪਾਂ ਬਰੀਕ ਪਾਵਾਂਗੇ, ਇੱਕ ਤਾਂ ਚਲੋ ਪੈ ਵੀ ਜਾਊਗੀ ਮਿੱਤਰੋ, ਉਹ ਬਰੀਕ ਤਾਰ ਜਿਹੜੀ ਉਹ ਪਈ ਆ ਆਪਣੇ ਵਾਲੀ, ਪੈ ਵੀ ਜਾਊਗੀ, ਪਰ ਉਹਦਾ ਯਾਨੀ ਥੋੜ੍ਹਾ ਜਿਹਾ ਤਸੱਲੀ ਜਿਹੀ ਨਹੀਂ ਹੋਣੀ ਹੈਗੀ। ਆਹ ਤਾਰ ਹੁਣ ਆਪਾਂ ਪਾਈ ਆ, ਇਹ ਮੂਹਰੋਂ ਅੱਧੀ ਛਿੱਲੀ ਗਈ, ਮਤਲਬ ਕਿ ਇੰਨੀ ਸਾਰੀ ਛਿੱਲ ਕੇ ਤਾਰ ਇਹਦਾ ਅੱਧਾ ਪੀਸ ਵੱਢਣਾ ਪਿਆ ਆਪਾਂ ਨੂੰ, ਅੱਧੀਆਂ ਤਾਰਾਂ ਕੱਢ ਕੇ ਸਿੱਟਣੀਆਂ ਪਈਆਂ, ਮਤਲਬ ਕਿ ਵੀ ਅੱਧੀਆਂ ਇਹਦੇ ਵਿੱਚ ਲੰਘ ਗਈਆਂ ਸੀਗੀਆਂ, ਕਿਉਂਕਿ ਇਹ ਬਰੀਕ ਲੰਘਾ ਬਰੀਕ ਬਣਾ ਕੇ ਫੇਰ ਲੰਘਾਉਣੀਆਂ ਪੈਣੀਆਂ, ਆਹ ਪਿੰਨਾਂ ਵਰਗੀਆਂ ਬਣਾਉਣੀਆਂ ਪੈਣੀਆਂ ਨੇ ਤੁਹਾਨੂੰ ਮਿੱਤਰੋ। ਨਹੀਂ ਆਪਾਂ ਚੱਲ ਆਹ ਗ੍ਰਿਪ ਹੀ ਵੱਢ ਲੈਂਦੇ, ਪਰ ਆਏਂ ਆ ਮਿੱਤਰੋ ਕਈ ਵਾਰ ਇਨ ਫਿਊਚਰ ਆਪਾਂ ਨੂੰ ਆਹ ਲਾਉਣਾ ਪੈ ਜਾਂਦਾ ਹੂਟਰ, ਤਾਂ ਕਰਕੇ ਆਪਾਂ ਇਹ ਗ੍ਰਿਪ ਨਹੀਂ ਵੱਢਦੇ ਹੈਗੇ। ਅਤੇ ਤਾਂ ਕਰਕੇ ਫਿਰ ਮਿੱਤਰੋ ਇਹਦੇ ਵਿੱਚ ਬਰੀਕ ਕਰਕੇ ਤਾਰਾਂ ਆਪਾਂ ਵਿੱਚ ਲੰਘਾ ਤੀਆਂ। ਪਰ ਜਿਹੜੀਆਂ ਆਹ ਤਾਰਾਂ ਨੇਗੀਆਂ, ਇਹ ਤਾਰ ਦੇ ਇੱਕ ਤਾਰ ਦੇ ਉੱਤੇ, ਇਹਨਾਂ ਦੋਹਾਂ ਤਾਰਾਂ ਦੇ ਵਿੱਚੋਂ ਇੱਕ ਤਾਰ ਦੇ ਉੱਤੇ ਤੁਸੀਂ ਮੂਹਰੇ ਮਾੜੀ ਜਿਹੀ ਟੇਪ ਲਪੇਟ ਲਿਆ ਕਰੋ, ਕਿਉਂਕਿ ਜਦੋਂ ਇੱਥੋਂ ਜੋੜ ਲਾਉਂਦੇ ਆ ਨਾ ਆਪਾਂ, ਵਿੱਚ ਲੰਘਾਉਂਦੇ ਆ ਦੋਨੇ ਤਾਰਾਂ ਇਕੱਠੀਆਂ ਆਹ ਚੀਜ਼ ਦੇ ਵਿੱਚ, ਤਾਂ ਉਹ ਆਪਸ 'ਚ ਜੁੜਨ ਦਾ ਡਰ ਰਹਿੰਦਾ ਗਾ। ਜੇ ਇੱਕ ਦੇ ਮੂਹਰੇ ਆਪਾਂ ਟੇਪ ਲੰਘਾ ਟੇਪ ਲਪੇਟ ਕੇ ਵਿੱਚ ਲੰਘਾ ਦਾਂਗੇ ਤਾਂ ਫਿਰ ਜੁੜਨ ਦਾ ਡਰ ਕੋਈ ਨਹੀਂ ਹੈਗਾ। ਤਾਂ ਕਰਕੇ ਮੂਹਰੇ ਟੇਪਾਂ ਟੇਪ ਲਪੇਟ ਲਿਆ ਕਰੋ ਇੱਕ ਤਾਰ ਦੇ। ਅਤੇ ਹੁਣ ਇਹ ਇਹਦੇ ਵਿੱਚ ਜੁੜ ਗਈਆਂ। ਹੁਣ ਆਪਾਂ ਇੱਧਰੋਂ ਤਾਰਾਂ ਪਾਉਂਦੇ ਆਗੇ ਹਾਰਨਾਂ ਬੰਨੀਓ। ਮਿੱਤਰੋ ਇੱਕ ਤਾਰ ਆਪਾਂ ਹੋਰ ਤਿਆਰ ਕਰ ਲਈ, ਇਹ ਆਪਾਂ ਪਾਉਣੀ ਆ ਰਿਲੇ ਦੇ ਤੀਹ ਨੰਬਰ ਦੇ ਉੱਤੇ। ਰਿਲੇ ਆਪਾਂ ਮਿੱਤਰੋ ਇੱਥੋਂ ਪਾ ਕੇ ਤਾਰਾਂ ਥੱਲੇ ਦੀ ਕੱਢਤੀ ਲੁਕੋ ਕੇ ਜੇ ਵੀ ਪਤਾ ਨਾ ਲੱਗੇ। ਅਤੇ ਇਹ ਮੇਨ ਹੈਗੀ ਆ ਕਰੰਟ ਦੀ ਤਾਰ, ਇਹ ਆਪਾਂ ਇੱਥੋਂ ਕਰੰਟ ਦੇ ਕੇ ਇਹਨੂੰ ਰਿਲੇ 'ਤੇ ਜੋੜ ਦਾਂਗੇ ਤਾਰ ਨੂੰ। ਅਤੇ ਉਦੋਂ ਬਾਅਦ ਜਿਹੜਾ ਰਿਲੇ ਦਾ ਇੱਕ ਪੁਆਇੰਟ ਬਚ ਜੂਗਾ, ਉਹ ਪੁਆਇੰਟ ਹਾਰਨਾਂ 'ਤੇ ਜੁੜਨਾ ਗਾ। ਅਤੇ ਉਹ ਤੁਸੀਂ ਦੇਖਣਾ ਮਿੱਤਰੋ ਵੀ ਤੁਹਾਨੂੰ ਕਿੱਡੀ ਕੁ ਲੰਬੀ ਤਾਰ ਦੀ ਲੋੜ ਆ ਇਹ ਵਾਲੀ ਦੀ, ਕਿਉਂਕਿ ਮੇਰੀ ਰਿਲੇ ਤਾਂ ਹੁਣ ਬੈਟਰੀ ਦੇ ਜਮਾਂ ਕੋਲੇ ਹੀ ਪਈ ਆ, ਤਾਂ ਕਰਕੇ ਮੈਨੂੰ ਬਾਹਲੀ ਲੰਬੀ ਤਾਰ ਦੀ ਲੋੜ ਨਹੀਂ ਸੀਗੀ। ਜਿਵੇਂ ਕਿ ਤੁਹਾਡੇ ਕਈ ਵਾਰ ਹੂਟਰ ਕਿਸੇ ਦੀ ਗੱਡੀ ਦੇ ਉੱਧਰਲੀ ਸਾਈਡ ਲੱਗਿਆ ਹੁੰਦਾ ਅਤੇ ਰਿਲੇ ਉੱਧਰ ਲਾਉਣੀ ਪੈ ਜਾਂਦੀ ਆ ਉਹਨੂੰ, ਅਤੇ ਫਿਰ ਤੁਹਾਨੂੰ ਐਡੀ ਤਾਰ ਪਾਉਣੀ ਪਊਗੀ। ਉਹ ਤੁਸੀਂ ਹੁਣ ਆਪ ਦੇਖਿਓ। ਅਤੇ ਮੇਰਾ ਤਾਂ ਹੁਣ ਹੂਟਰ ਇੱਧਰ ਹੀ ਹੈਗਾ ਅਤੇ ਰਿਲੇ ਜਮਾਂ ਕੋਲੇ ਲੱਗ ਗਈ, ਤਾਂ ਕਰਕੇ ਮੈਨੂੰ ਐਡੀ ਕੁ ਤਾਰ ਦੀ ਹੀ ਲੋੜ ਆ। ਅਤੇ ਇਹ ਤਾਰ ਮਿੱਤਰੋ ਹੁਣ ਆਪਾਂ ਪਾ ਦਈਏ ਅਤੇ ਤੀਹ ਨੰਬਰ 'ਤੇ ਲਾਉਣੀ ਆ ਇਹ ਰਿਲੇ ਦੀ, ਅਤੇ ਪਹਿਲਾਂ ਇੱਧਰ ਕੱਸ ਲਈਏ ਇਹਨੂੰ ਤਾਰ ਨੂੰ। ਅਤੇ ਮਿੱਤਰੋ ਇੱਥੋਂ ਤੱਕ ਆਪਾਂ ਹੁਣ ਕੰਮ ਕਰਤਾ, ਇੱਥੋਂ ਤਾਰ ਪਾਤੀ ਕਰੰਟ ਵਾਲੀ, ਉਹ ਤੀਹ ਨੰਬਰ ਨਾਲ ਜੋੜਤੀ ਰਿਲੇ ਦੇ ਨਾਲ ਜਾ ਕੇ। ਅਤੇ ਬਾਕੀ ਹੁਣ ਆਪਾਂ ਸਮਾਨ ਸਮੂਨ ਇਕੱਠਾ ਕਰ ਦਈਏ ਮਿੱਤਰੋ, ਕਿਉਂਕਿ ਮੌਸਮ ਵੀ ਬਹੁਤ ਖਰਾਬ ਹੈ। ਦੇਖੋ ਬੱਦਲਵਾਈ ਹੋਈ ਪਈ ਆ ਚਾਰੇ ਪਾਸੇ, ਅਤੇ ਆਪਣਾ ਵੀ ਕੰਮ 'ਤੇ ਜਾਣ ਦਾ ਟਾਈਮ ਹੋ ਗਿਆ। ਰੋਟੀ ਰੂਟੀ ਖਾਈਏ ਅਤੇ ਫਿਰ ਚੱਲੀਏ ਮਿੱਤਰੋ, ਕਿਉਂਕਿ work is important in life, understand. ਇਹ ਸਮਾਨ ਸਾਂਭ ਦਈਏ ਟੂਲ ਮਿੱਤਰੋ ਸਾਰਾ ਸਾਂਭ ਕੇ, ਅਤੇ ਫੇਰ ਆਪਾਂ ਕਰਕੇ ਤਾਰਾਂ ਤੂਰਾਂ ਅੰਦਰ। ਮਿੱਤਰੋ ਕਰੋ ਚੈੱਕ, ਆਪਣਾ ਕੰਮ ਸਕਸੈਸਫੁਲ ਹੋ ਗਿਆ। ਤੁਸੀਂ ਚੈੱਕ ਕਰਿਓ ਮਾੜਾ, ਮੈਂ ਜਮਾਂ ਸਾਊਂਡ ਆਪਦੀ ਚੁੱਪ ਕਰਦਾ, ਤੁਸੀਂ ਚੈੱਕ ਕਰਿਓ, ਦੇਖਿਓ ਰਿਲੇ ਬੋਲਦੀ ਆਪਣੀ। ਆਹ ਪਈ ਆ ਰਿਲੇ ਮਿੱਤਰੋ ਆਪਣੀ ਥੱਲੇ, ਉਹ ਪਈ ਆ, ਦੇਖਿਓ ਰਿਲੇ ਦੀ ਸਾਊਂਡ।
ਇਹਦਾ ਮਤਲਬ ਆਪਣਾ ਪ੍ਰੋਜੈਕਟ ਸਕਸ, ਬਸ ਕੱਲੀਆਂ ਤਾਰਾਂ ਪਾਉਣ ਵਾਲੀਆਂ ਹੀ ਰਹਿ ਗਈਆਂ। ਅਤੇ ਬਾਕੀ ਮਿੱਤਰੋ ਯਾਰ ਮਿਹਨਤ ਬਹੁਤ ਲੱਗਦੀ ਆ, ਕਿਉਂ ਉਹ ਕਰਦੇ ਹੁੰਦੇ ਨੇ ਤੁਸੀਂ, ਵੱਧ ਤੋਂ ਵੱਧ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਆ ਕਰੋ। ਤੁਹਾਨੂੰ ਵੀ ਪਤਾ ਹੁਣ ਜਿਵੇਂ ਕਿ ਮੈਨੂੰ ਕੰਮ 'ਤੇ ਜਾਣ ਦਾ ਟਾਈਮ ਹੋਇਆ ਪਿਆ, ਮੈਂ ਜਮਾਂ ਮੌਕੇ 'ਤੇ ਵੀਡੀਓ ਬਣਾਉਣਾ ਹੁੰਦਾ, ਸਾਰਾ ਕੁਝ ਕਰਦਾ ਹੁੰਦਾ, ਉਹ ਸਿਰਫ ਔਰ ਸਿਰਫ ਤੁਹਾਡੇ ਕਰਕੇ ਵੀ ਤੁਸੀਂ ਚੱਲ ਆਪਣੀਆਂ ਵੀਡੀਓ ਵੱਧ ਤੋਂ ਵੱਧ ਦੇਖਦੇ ਹੋ, ਤਾਂ ਕਰਕੇ ਵੀਡੀਓ ਬਣਾਉਣਾ। ਅਤੇ ਨਾਲੇ ਮੈਨੂੰ ਐਂ ਹੁੰਦਾ ਵੀ ਚੱਲ ਆਪਣੇ ਭਰਾ ਨੇ ਕਾਹਨੂੰ ਪੈਸੇ ਬਰਬਾਦ ਕਰਨਗੇ, ਸਾਰੇ ਆਪੋ ਆਪਣੇ, ਨਾਲੇ ਕਿਸੇ ਨੂੰ ਯਾਰ ਸ਼ੌਂਕ ਹੁੰਦਾ ਵੀ ਉਹਦਾ ਸ਼ੌਂਕ ਗਾਹਾਂ ਵਧੂਗਾ ਇਹ ਚੀਜ਼ਾਂ ਦੇਖ ਕੇ, ਨਾਲੇ ਐਂ ਹੋਊਗਾ ਵੀ ਚੱਲ ਉਹ ਆਪਦਾ ਕੰਮ ਲੱਗਿਆ ਰਹੂਗਾ ਵਿਹਲੇ ਫਿਰਨ ਨਾਲੋਂ। ਵੀ ਵੱਧ ਤੋਂ ਵੱਧ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਆ ਕਰੋ। ਮੈਨੂੰ ਤਾਂ ਨਹੀਂ ਕੋਈ ਚੱਕਰ ਨਹੀਂ ਮਿੱਤਰੋ, ਆਪਾਂ ਤਾਂ ਆਪਦਾ ਚੁੱਪ ਚਪੀਤੇ ਵੀ ਗੱਡੀ ਤਿਆਰ ਕਰੀ ਜਾਣੀ ਸੀਗੀ, ਮੈਂ ਤਾਂ ਤਾਂ ਹੀ ਕਰਦਾ ਹੁੰਦਾ ਮਿੱਤਰੋ। ਅਤੇ ਬਾਕੀ ਚਲੋ ਕੋਈ ਨਹੀਂ, ਜੋ ਕੁਛ ਹੁੰਦਾ ਸੋ ਕੋਈ ਚੱਕਰ ਨਹੀਂ, ਬਸ ਤੁਸੀਂ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ, ਤਾਂ ਕਿ ਆਪਾਂ ਹੋਰ ਵੀ ਘੈਂਟ ਵੀਡੀਓ ਲੈ ਕੇ ਆਈਏ। ਅਤੇ ਹੁਣ ਦੇਖਦੇ ਹਾਂ ਮਿੱਤਰੋ, ਇੱਕ ਦੋ ਵੀਡੀਓ ਤੋਂ ਪਹਿਲਾਂ ਪਹਿਲਾਂ ਆਪਣਾ ਸ਼ਾਇਦ ਸਟੀਅਰਿੰਗ ਆਜੂ ਅਤੇ ਆਪਾਂ ਫਿਰ ਹੈਂਡਲ ਦੀ ਵੀਡੀਓ ਪਾਵਾਂਗੇ ਮਿੱਤਰੋ। ਅਤੇ ਹੁਣ ਆਪਾਂ ਬੋਂਟ ਲਾ ਦਈਏ ਅਤੇ ਪ੍ਰੋਜੈਕਟ ਸਕਸੈਸਫੁਲ ਹੋ ਗਿਆ ਮਿੱਤਰੋ। ਆਪਣੀ ਗੱਡੀ ਬਹੁਤ ਮੈਂ ਧੋ ਕੇ ਕੱਢ ਦਾਂਗਾ, ਉੱਦਣ ਹੀ ਰੱਬ ਮੀਂਹ ਮੂੰਹ ਪਾ ਦਿੰਦਾ। Keep distance, enjoy your life, ਜ਼ਿੰਦਗੀ ਦਾ ਆਨੰਦ ਮਾਣੋ, ਦੇਣਾ ਖੁਸ਼ ਰਹੋ, ਆਪਦਾ ਨਜ਼ਾਰੇ ਲਓ। ਅਤੇ ਚਲੋ ਫਿਰ ਮਿੱਤਰੋ ਹੁਣ ਆਪਾਂ ਰਾਣੀ ਨੂੰ ਅੰਦਰ ਲਾ ਦਈਏ ਆਪਣੀ ਨੂੰ। ਅਤੇ ਅਤੇ ਬਾਕੀ ਮਿੱਤਰੋ ਅੱਖ ਬਹੁਤ ਆਏ ਤੇ ਗੱਡੀ 'ਤੇ ਬਹੁਤ ਲੋਕਾਂ ਦੀ ਆ, ਕੋਈ ਚੱਕਰ ਨਹੀਂ, ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ। ਜਾਂਦੀ ਆ ਨਾ ਅੰਦਰ ਸ਼ੈੱਡ ਥੱਲੇ, ਸਿੱਧੀ ਸ਼ੈੱਡ ਥੱਲੇ ਖੜੀ ਗੱਡੀ, ਮਾਰੇ ਛੈਣੜਾ ਹੜਾਟ ਨਹੀਂ ਪਵਾਇਆ ਫੋਰ ਬਾਈ ਫੋਰ ਦਾ, ਕੋਈ ਚੱਕਰ ਨਹੀਂ, ਮਾਲਕ ਕਿਰਪਾ ਰੱਖੇ, ਆਪਾਂ ਫੋਰ ਬਾਈ ਫੋਰ ਵੀ ਲਿਆਵਾਂਗੇ ਕਿਸੇ ਦਿਨ। ਜਦੋਂ ਜਿੱਥੇ ਯਾਰ ਆਪਾਂ ਇੱਥੇ ਤੱਕ ਪਹੁੰਚਾ ਤੇ ਰੱਬ ਨੇ, ਹੁਣ ਫੋਰ ਬਾਈ ਫੋਰ ਤੱਕ ਨਹੀਂ ਪਹੁੰਚਾਊਗਾ, ਸਭ ਕੁਛ ਕਰੂਗਾ, ਕੋਈ ਚੱਕਰ ਹੀ ਨਹੀਂ। ਪੂਰੇ ਡਿੱਕਾ ਲੱਗਿਆ ਹੋਇਆ, ਮਾੜਾ ਸਮਾਨ ਚੱਕ ਲਈਏ ਤੇ ਕਿਉਂਕਿ ਮੀਂਹ ਦਾ ਮੌਸਮ ਆ ਤੇ ਕੁਛ ਵੀ ਹੋ ਸਕਦਾ। ਆਪਾਂ ਵਿਹਲਾ ਕਰ ਜਾਈਏ ਮੂਹਰੋਂ ਸਟੋਰ, ਅੰਦਰ ਅੰਦਰ ਧਰਨਾ ਪੈ ਜਾਂਦਾ। ਉਹ ਵੀ ਮਿੱਤਰੋ ਕਰੋ ਚੈੱਕ, ਲਾਤੀ ਜਮਾਂ ਅੰਦਰ ਧੁਰ। ਹੁਣ ਇਹ 'ਤੇ ਨਾ ਮੀਂਹ ਪਵੇ ਨਾ ਕਣੀ ਪਵੇ, ਪਰ ਜਿਹੜਾ ਪਹਿਲਾਂ ਹੋ ਗਿਆ ਉਹ ਬਹੁਤ ਔਖਾ ਹੈ। ਦੇਖੋ ਸਾਰੀ ਲਿਬੜੀ ਖੜੀ ਹੈ ਮਿੱਤਰੋ, ਕੋਈ ਨਹੀਂ। ਹਾਂਜੀ ਮਿੱਤਰੋ ਕੱਢ ਲਈ ਆਪਾਂ ਗੱਡੀ ਬਾਹਰ ਤੇ ਅੱਜ ਹੈਗਾ ਸੈਕਿੰਡ ਡੇ, ਅੱਜ ਆਪਾਂ ਗੱਡੀ ਬਾਹਰ ਕੱਢ ਲਈਏ ਤੇ ਫੇਰ ਦਿਖਾਉਣਾ ਤੁਹਾਨੂੰ ਵੀ ਆਪਣਾ ਕਿਵੇਂ ਕਨੈਕਸ਼ਨ ਕਰਨਾ ਅਗਲਾ।
ਚਲੋ ਮਿੱਤਰੋ, ਹੁਣ ਕੱਢ ਲਈਏ ਤੇ ਫੇਰ ਦਿਖਾਉਣਾ ਤੁਹਾਨੂੰ ਅੱਗੇ। ਲਓ ਜੀ ਮਿੱਤਰੋ, ਗੱਡੀ ਬਾਹਰੇ ਕੱਢ ਲਈ। ਹੁਣ ਆਪਾਂ ਜਿਹੜੀ ਰਿਲੇ ਲਾਈ ਆ ਕੱਲ੍ਹ, ਉਹ ਪਈ ਆ ਤੁਹਾਨੂੰ ਜਿਵੇਂ ਪਤਾ ਹੀ ਆ ਥੱਲੇ, ਉਹ ਆਪਾਂ ਕੱਢ ਲਈਏ ਮਿੱਤਰੋ ਬਾਹਰ। ਕੇਰਾਂ ਬਾਹਰ ਕੱਢ ਕੇ ਆਹ ਵਾਲੀ ਤਾਰ ਆ ਜਿਹੜੀ ਥਿੰਬਲ ਵਾਲੀ, ਇਹ ਆਪਣੀ ਜਾਣੀ ਆ ਇੱਧਰ ਹਾਰਨਾਂ ਵੱਲ। ਇਹ ਉਹਦੇ 'ਤੇ ਇੱਕ ਪੁਆਇੰਟ ਉਹਦਾ ਖਾਲੀ ਪਿਆ ਨਾ ਹਜੇ ਆਪਣਾ ਰਿਲੇ ਦਾ, ਉਹ ਪੁਆਇੰਟ ਦੇ ਉੱਤੇ ਆਹ ਥਿੰਬਲ ਲਾ ਕੇ ਆਹ ਤਾਰ ਇੱਧਰ ਲੈ ਜਾਣੀ ਆ ਹਾਰਨਾਂ ਵੱਲ। ਅਤੇ ਥਿੰਬਲ ਰਿਲੇ ਆਪਾਂ ਤਾਹਾਂ ਕੱਢ ਲਈਏ, ਕਿਉਂਕਿ ਉਹਦੇ 'ਤੇ ਚਾਰੇ ਥਿੰਬਲਾਂ ਲਾ ਕੇ ਆਪਾਂ ਉਹਨੂੰ ਉੱਪਰ ਦੀ ਟੇਪ ਕਰਨਾ ਵੀ ਉਹਦੇ ਪਾਣੀ ਨਾ ਪਵੇ ਅਤੇ ਮਾੜਾ ਜਿਹਾ ਸਪਾਰਕ ਨਾ ਮਾਰੇ ਉਹ ਕਿਸੇ ਪਾਸਿਓਂ, ਕਿਉਂਕਿ ਰਿਲੇ ਛੇਤੀ ਖਰਾਬ ਹੋ ਜਾਂਦੀ ਹੈ ਜੇ ਪਾਣੀ ਪੂਣੀ ਪੈ ਜਾਵੇ। ਜੇ ਪਾਣੀ ਨਾ ਪਵੇ ਤਾਂ ਉਹ ਵਧੀਆ ਚੱਲੀ ਜਾਂਦੀ ਰਹਿੰਦੀ, ਉਹ ਕੋਈ ਨੁਕਸ ਨਹੀਂ ਪੈਂਦਾ। ਲਓ ਜੀ ਮਿੱਤਰੋ, ਕਰਤਾ ਸਿਸਟਮ ਓਕੇ। ਆਪਣੀ ਰਿਲੇ ਜਿਹੜੀ ਇੱਧਰ ਫਿਰਦੀ ਸੀ ਪਹਿਲਾਂ ਭੱਜੀ ਆਹ ਥਾਂ 'ਤੇ, ਜਿੱਥੇ ਆਪਣੀ ਆਹ ਪਾਣੀ ਵਾਲੀ ਢੋਲੀ ਹੁੰਦੀ ਆ, ਉਹ ਢੋਲੀ ਇੱਧਰ ਸੀਗੀ ਅਤੇ ਉਹ ਢੋਲੀ ਪੱਟ ਕੇ ਆਪਾਂ ਰਿਲੇ ਜਿਹੜੀ ਇੱਧਰ ਭੱਜੀ ਫਿਰਦੀ ਸੀਗੀ ਉਹ ਚੱਕ ਕੇ ਇੱਥੇ ਕੱਸਤੀ ਹੈਗੀ, ਕਿਉਂਕਿ ਹੁਣ ਇਹ ਨਾਲੇ ਮੂੰਹ ਥੱਲੇ ਨੂੰ ਹੋ ਗਿਆ। ਜੇ ਉੱਤੋਂ ਮੰਨ ਕੇ ਚਲੋ ਮੀਂਹ ਮੂੰਹ ਪੈਂਦਾ ਹੁੰਦਾ, ਇੱਥੇ ਇੱਥੇ ਪਾਣੀ ਪਹੁੰਚਦਾ ਨਹੀਂ ਹੁੰਦਾ, ਪਰ ਜਿਹੜਾ ਆਹ ਪਾਣੀ ਆਉਂਦਾ ਹੁੰਦਾ ਇੱਧਰਲੀ ਸਾਈਡੋਂ ਤਾਂ ਆਹ ਸੱਤ ਸੁੱਤ ਤੋਂ ਪਾਣੀ ਆਉਂਦਾ ਹੁੰਦਾ, ਉਹ ਜੇ ਪਊਗਾ ਤਾਂ ਇਹਦੇ ਉੱਪਰ ਦੀ ਥੱਲੇ ਹੀ ਵਗ ਜੂ, ਇਹਨਾਂ 'ਚ ਨਹੀਂ ਪੈਂਦਾ ਹੈਗਾ ਥਿੰਬਲਾਂ 'ਚ ਹੁਣ। ਅਤੇ ਆਪਾਂ ਅਰ ਜਿਹੜੀ ਇੱਧਰ ਤਾਰ ਲੰਘਾਉਣੀ ਸੀ ਉਹ ਤਾਰ ਕੱਢ ਲਈ ਅਤੇ ਹੁਣ ਇੱਥੋਂ ਦੀ ਲੰਘਾਉਣੇ ਆਪਾਂ ਹਾਰਨਾਂ ਤੱਕ ਉਹ ਤਾਰ ਸਾਰੀ ਜਿੱਥੇ ਤੱਕ ਲਿਆਉਣੀ ਆ। ਮਿੱਤਰੋ, ਉੱਧਰੋਂ ਤਾਰ ਤੂਰ ਪਾ ਕੇ ਸਾਰਾ ਸਿਸਟਮ ਇੱਥੇ ਤੱਕ ਲੈ ਆਂਦਾ ਸੀ। ਆਹ ਆ ਗਈ ਇਹਦੀ ਤਾਰ। ਹੁਣ ਆਪਾਂ ਇੱਥੋਂ ਟੈਂਪਰੇਰੀ ਤਾਰ ਵਿੱਚ ਜੋੜਤੀ ਕੇਰਾਂ ਇੱਕ ਹਾਰਨ ਦੇ, ਚਲਾ ਕੇ ਦੇਖਦੇ ਹਾਂ ਵੀ ਆਪਣਾ ਸਿਸਟਮ ਓਕੇ ਹੋ ਗਿਆ। ਰਿਲੇ ਚੱਲ ਪਈ। ਹੁਣ ਆਪਣਾ ਇਹਦਾ ਮਤਲਬ ਇੱਧਰੋਂ ਤਾਰ ਪੁੱਠੀ ਜੋੜੀ ਹੋਈ, ਇਹਨੂੰ ਦੇਖਦੇ ਹਾਂ ਸਿਸਟਮ ਸੈੱਟ ਕਰਕੇ ਵੀ ਤਾਰ ਕਿਹੜੇ ਪਾਸੇ ਪੁੱਠੀ ਜੋੜੀ ਆ, ਫਿਰ ਦੇਖਦੇ ਹਾਂ ਵੀ ਹਾਰਨ ਚੱਲਦਾ ਜਾਂ ਨਾ। ਲਓ ਵੀ ਮਿੱਤਰੋ, ਹੁਣ ਥਿੰਬਲ ਚੇਂਜ ਕਰਕੇ ਤਾਰ ਪਾਤੀ, ਇੱਧਰਲੀ ਜੇ ਪਾਤੀ। ਹੁਣ ਆਪਾਂ ਵਾਹਿਗੁਰੂ ਮਾਲਕਾ ਚੱਲ ਪਵੇ। ਹਜੇ ਇੱਕ ਹਾਰਨ ਲਾਇਆ ਦਾ ਮਤਲਬ ਮਿੱਤਰੋ ਆਪਣਾ ਕੰਮ ਸਕਸੈਸਫੁਲ ਹੋ ਗਿਆ। ਹਜੇ ਮਿੱਤਰੋ ਲਾਈ ਇੱਕ ਤੇ ਆਪਾਂ, ਤੇ ਹੁਣ ਆਪਾਂ ਦੋਨੇ ਹਾਰਨਾਂ ਦੀ ਤਾਰ ਲਾ ਦਈਏ ਇਹਦੇ ਨਾਲ, ਫੇਰ ਦੇਖਦੇ ਹਾਂ ਆਪਣੀ ਆਵਾਜ਼ 'ਚ ਫਰਕ ਪਊਗਾ ਜਾਂ ਨਾ। ਹੁਣ ਆਵਾਜ਼ ਵਧੂਗੀ ਜਦੋਂ ਆਪਾਂ ਦੋਨਾਂ ਹਾਰਨਾਂ 'ਤੇ ਤਾਰ ਜੋੜ। ਤੇ ਮਿੱਤਰੋ, ਇਹ ਚੀਜ਼ ਦੇ ਨਾਲ ਨਾਲ ਹੁਣ ਆਪਾਂ ਹਾਰਨ ਬਦਲਣ ਦੇ ਨਾਲ ਨਾਲ ਇਹਨਾਂ ਦੀਆਂ ਥਿੰਬਲਾਂ ਵੀ ਬਦਲਣੀਆਂ ਨੇ ਹਾਰਨਾਂ ਦੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਥਿੰਬਲਾਂ ਖਰਾਬ ਹੋਈਆਂ ਪਈਆਂ ਨੇ। ਆਹ ਵਿਚਾਲੋਂ ਨਾ ਮੈਂ ਪਹਿਲਾਂ ਇਹ ਰੂਟਸ ਵਾਲੇ ਹਾਰਨਾਂ 'ਤੇ ਲਾਉਣ ਕਰਕੇ ਆ ਵਿਚਾਲੋਂ ਆਪਾਂ ਪੱਤੀਆਂ ਵੱਢਤੀਆਂ ਸੀਗੀਆਂ ਅਤੇ ਨਟ ਕੱਸਤਾ ਸੀ ਇਹਨਾਂ ਨੂੰ ਨਟਾਂ ਦੇ ਵਿੱਚ ਲੰਘਾ ਕੇ, ਅਤੇ ਹੁਣ ਆਪਾਂ ਨਵੀਆਂ ਪ ਉਹ ਲਾ ਦਈਏ ਇਹਨਾਂ 'ਤੇ ਥਿੰਬਲਾਂ ਅਤੇ ਉਹਨਾਂ ਦੇ ਵਿੱਚ ਨਾਲੇ ਆਹ ਤਾਰ ਦੇ ਕਨੈਕਸ਼ਨ ਦੇ ਦਾਂਗੇ ਆਪਾਂ। ਲਓ ਵੀ ਮਿੱਤਰੋ, ਕਰੋ ਚੈੱਕ, ਅਨਲੌਕ ਲੌਕ, ਬਣ ਗਈ ਗੱਲ ਜੋ ਬਰੋ।
ਹਜੇ ਇਹਦੀ ਇੱਕ ਤਾਰ ਰਹਿ ਗਈ ਆਪਣੀ ਜੋੜਨ ਵਾਲੀ ਇੱਧਰਲੇ ਹਾਰਨ ਨਾਲ, ਜਦੋਂ ਉਹ ਇੱਧਰਲੇ ਨਾਲ ਜੋੜਤੀ ਫਿਰ ਆਵਾਜ਼ ਵੱਜੂਗੀ, ਦੇਖਿਓ ਹੋਰ ਵੀ। ਅਤੇ ਹੁਣ ਮਿੱਤਰੋ ਆਪਣਾ ਹੋ ਗਿਆ ਟਾਈਮ, ਅਤੇ ਫਿਰ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਅਤੇ ਕੱਲ੍ਹ ਨੂੰ ਦੁਬਾਰਾ ਤੋਂ ਸਟਾਰਟ ਕਰਾਂਗੇ ਇੱਥੋਂ। ਨਹੀਂ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੀ ਤਾਰ ਕਿੱਥੇ ਕਿਵੇਂ ਕੀ ਕਰਨੀ ਆ। ਬਾਕੀ ਕੇਰਾਂ ਕਰ ਦਿੰਦਾ ਸਾਰਾ ਦੁਬਾਰੇ ਵੀ ਜਿਹੜੀ ਆਹ ਆਪਣੀ ਲਾਲ ਸੀ ਕਰੰਟ ਵਾਲੀ, ਆਹ ਵਾਲੀ ਹੈਗੀ, ਇਹ ਆਪਾਂ ਇਹਦੇ ਥਿੰਬਲ ਦੇ ਲਾਉਣੀ ਆ ਤੀਹ ਨੰਬਰ 'ਤੇ। ਅਤੇ ਜਿਹੜੀਆਂ ਦੋ ਤਾਰਾਂ ਇਹਦੀਆਂ ਸੀਗੀਆਂ ਹੂਟਰ ਵਾਲੀਆਂ, ਇਹ ਤਾਂ ਹੁਣ ਹੂਟਰ ਦੀ ਇੱਧਰੋਂ ਆ ਰਹੀ ਆ, ਜਿਹੜੀਆਂ ਇੱਧਰੋਂ ਆ ਰਹੀਆਂ ਸੀ, ਜਿਹੜੀਆਂ ਹੂਟਰ ਨੂੰ ਕਰੰਟ ਦਿੰਦੀਆਂ ਸੀ, ਉਹ ਲਾਉਣੀਆਂ ਨੇ ਪਚਾਸੀ ਅਤੇ ਛਿਆਸੀ ਨੰਬਰ 'ਤੇ। ਅਤੇ ਜਿਹੜੀ ਰਹਿ ਗਿਆ ਸੀ ਸਤਾਸੀ ਨੰਬਰ, ਸਤਾਸੀ ਨੰਬਰ ਤੋਂ ਥਿੰਬਲ ਪਾ ਕੇ ਲਿਆਉਣੀ ਆਪਾਂ ਇੱਧਰ ਨੂੰ, ਉਹ ਲਾ ਦੇਣੀ ਆ ਹਾਰਨ ਨਾਲ ਲਿਆ ਕੇ, ਬਸ ਫਿਰ ਆਪਣੇ ਹਾਰਨ ਚੱਲ ਪੈਣਗੇ ਮਿੱਤਰੋ। ਅਤੇ ਇਹੀ ਸੀ ਇਹਦਾ ਸਾਰਾ ਪੈਟਰਨ। ਅਤੇ ਹੁਣ ਆਪਾਂ ਬੰਪਰ ਦੇ ਨਟ ਨੁਟ ਜੇ ਕੱਸ ਦਈਏ, ਕਿਉਂਕਿ ਆਪਾਂ ਤਾਰਾਂ ਤੂਰਾਂ ਲੰਘਾਈਆਂ ਸੀ ਇੱਥੋਂ ਦੀ ਲੁਕੋ ਕੇ ਮਿੱਤਰੋ, ਅਤੇ ਆਪਣਾ ਟਾਈਮ ਹੋ ਗਿਆ, ਦਮਾ ਦਮ ਕੱਸ ਕੇ ਇਹਨੂੰ ਓਕੇ ਕਰ ਦਈਏ ਸਾਰੇ ਨੂੰ। ਅਤੇ ਮਿੱਤਰੋ ਮੈਂ ਕੱਸਦਾ ਫਿਰ ਦਿਖਾਉਣਾ ਜੀ। ਵੀ ਮਿੱਤਰੋ ਅੱਜ ਹੈਗਾ ਦਿਨ ਤੀਜਾ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ, ਅਤੇ ਮਿੱਤਰੋ ਆਪਾਂ ਅੱਜ ਆਪਣਾ ਇਹ ਕੰਮ ਫਾਈਨਲ ਕਰ ਦੇਣਾ। ਬਸ ਇਹਦੀ ਇੱਕ ਤਾਰ ਰਹਿ ਗਈ ਆਪਣੇ ਆਹ ਵਾਲੇ ਹਾਰਨ ਨਾਲ ਜੋੜਨ ਵਾਲੀ। ਜਦੋਂ ਇਹ ਆਹ ਹਾਰਨ ਦੀ ਥਿੰਬਲ ਨਾਲ ਜੁੜ ਗਈ, ਫਿਰ ਆਪਣੇ ਇਹ ਪ੍ਰੋਪਰ ਸੈਂਟਰ ਲੋਕਿੰਗ ਨਾਲ ਆਵਾਜ਼ ਕਰਨ ਲੱਗ ਜਾਣਗੇ ਹਾਰਨ। ਇਹਦਾ ਮਤਲਬ ਆਪਾਂ ਆਹ ਜੋੜ ਖੋਲ੍ਹ ਲਈਏ ਇਹਦਾ ਇੱਥੋਂ ਹੀ, ਆਹ ਜੋੜ ਖੋਲ੍ਹ ਕੇ ਬਸ ਇਹ ਸਿੱਧੀ ਨਾਲ ਜਾ ਜੁੜੂਗੀ ਅਤੇ ਆਪਣਾ ਸੈੱਟ ਹੋ ਜੂ ਸਾਰਾ ਕੰਮ। ਥਿੰਬਲਾਂ ਮਿੱਤਰੋ ਆਪਾਂ ਇਹ 'ਤੇ ਵੀ ਨਵੀਆਂ ਲਾਤੀਆਂ ਸੀਗੀਆਂ, ਆਹ ਵਾਲੇ 'ਤੇ, ਆਹ ਵਾਲੇ ਹਾਰਨ 'ਤੇ ਵੀ ਥਿੰਬਲਾਂ ਨਵੀਆਂ ਲਾਤੀਆਂ ਸੀਗੀਆਂ, ਜਿਹੜਾ ਆਹ ਵਾਲਾ ਲੱਗਿਆ ਹੋਇਆ, ਅਤੇ ਇਹਦੇ 'ਤੇ ਵੀ ਦੋਨੇ ਥਿੰਬਲਾਂ ਨਵੀਆਂ ਹੀ ਲਾਵਾਂਗੇ, ਆਹ ਵਾਲੇ ਹਾਰਨ 'ਤੇ ਵੀ। ਲਓ ਵੀ ਮਿੱਤਰੋ ਆਪਣੀ ਤਿੰਨ ਦਿਨਾਂ ਦੀ ਮਿਹਨਤ ਰੰਗ ਲੈ ਆਈ। ਅਨਲੌਕ, ਸਾਰੀਆਂ ਥਿੰਬਲਾਂ ਥੁੰਬਲਾਂ ਲੱਗ ਗਈਆਂ ਆਪਣੀਆਂ, ਚਾਰੇ ਪਾਸੇ ਓਕੇ ਕਰਤੀਆਂ ਸਾਰੀਆਂ ਤਾਰਾਂ। ਆਹ ਦੇਖਿਓ, ਆਹ ਲੌਕ, ਆਹ ਦੇਖਿਓ ਇਹਦੇ ਵਿੱਚ ਬੱਤੀ ਜਗੂ। ਮਿੱਤਰੋ ਬਲੌਗ ਦੀ ਐਂਡਿੰਗ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੇਨ ਚੀਜ਼ ਦਿਖਾਉਣਾ, ਆਪਾਂ ਜਿਹੜਾ ਹਾਰਨ ਲਾਇਆ ਇਹਦੀ। ਦੇਖੋ ਮੈਂ ਹੁਣ ਗੱਡੀ ਲੌਕ ਕਰਤੀ, ਲੌਕ ਹੋ ਗਏ ਨੇ ਇਹਦੇ ਆਹ, ਅਤੇ ਮੈਂ ਆਹ ਟਾਕੀ ਵਾਲਾ ਲੌਕ ਖੋਲ੍ਹ ਲਿਆ, ਖੁੱਲ੍ਹ ਗਿਆ ਇਹ। ਹੁਣ ਦੇਖਿਓ ਮਿੱਤਰੋ, ਇਹ ਜਦੋਂ ਹੁਣ ਮੈਂ ਇੱਧਰੋਂ ਖੋਲ੍ਹਿਆ, ਇਹ ਫੇਰ ਟਿਕੀ ਉਹਨਾਂ ਟਾਈਮ ਇਹਨੇ ਹੁਣ ਐਂ ਵੱਜੀ ਜਾਇਆ ਕਰਨਾ ਹਾਰਨ ਨੇ ਲਗਾਤਾਰ। ਅਤੇ ਹੁਣ ਮਿੱਤਰੋ ਲੌਕ ਲੌਕ ਕੇਰਾਂ ਕਰਕੇ ਸਾਰੀ ਗੱਡੀ, ਹੁਣ ਇਹਦਾ ਸ਼ੀਸ਼ਾ ਚਾੜ੍ਹ ਦਈਏ। ਅਤੇ ਕੇਰਾਂ ਹੁਣ ਆਪਾਂ ਮਿੱਤਰੋ ਇੱਧਰੋਂ ਚਲਾ ਕੇ ਦੇਖ ਲਈਏ, ਜਿਹੜਾ ਮੇਨ ਹਾਰਨ ਹੁੰਦਾ ਉਹ ਪੁਆਇੰਟ ਤੋਂ ਵੀ ਚਲਾ ਕੇ ਦੇਖ ਲਈਏ। ਬਸ ਇਹ ਤੋਂ ਵੀ ਓਕੇ ਆ, ਤਾਂ ਇਹਦਾ ਮਤਲਬ ਆਪਣਾ ਸਾਰਾ ਸਿਸਟਮ ਓਕੇ ਆ ਮਿੱਤਰੋ। ਹਾਰਨਾਂ ਦੀ ਆਵਾਜ਼ ਵੀ ਬਹੁਤ ਤਿੱਖੀ ਹੋ ਗਈ, ਲਾਊਡ ਹੋ ਗਈ ਅੱਗੇ ਨਾਲੋਂ, ਕਿਉਂਕਿ ਇਹਦੇ ਜਿਹੜੇ ਮਿੱਤਰੋ ਪਹਿਲਾਂ ਥਿੰਬਲਾਂ ਸੀਗੀਆਂ, ਇੱਕ ਤਾਂ ਉਹ ਲੂਜ਼ ਸੀਗੀਆਂ ਥਿੰਬਲਾਂ, ਇਹ ਥਿੰਬਲਾਂ ਆਪਾਂ ਪੂਰੀਆਂ ਕੱਸਤੀਆਂ। ਅਤੇ ਨਾਲੇ ਇਹਦੀ ਜਿਹੜਾ ਅਰਥ ਸੀਗਾ ਉਹ ਆਪਣਾ ਪਹਿਲਾਂ ਊਂ ਤਾਰ ਜਿਹੀ ਕੱਸੀ ਵੀ ਸੀ, ਇੱਕ ਹੀ ਤਾਰ ਦੇ ਉੱਤੇ ਥਿੰਬਲ ਲਾ ਕੇ ਅਰਥ ਵੀ ਦਸ ਨੰਬਰ ਦੇ ਨਟ 'ਚ ਹੀ ਕੱਸਤਾ।
ਇਹ ਹੁਣ ਆਪਾਂ ਟੂਲ ਚੱਕ ਕੇ ਸਾਂਭ ਦਈਏ ਮਿੱਤਰੋ ਇੱਥੋਂ, ਤੇ ਟੇਪਾਂ ਟੂਪਾਂ ਆਪਣੀਆਂ ਪੈਕ ਕਰਕੇ ਰੱਖ ਦਈਏ ਡੱਬੇ 'ਚ ਜਿਹਦੇ 'ਚ ਰੱਖਦੇ ਹੁੰਦੇ ਆਪਾਂ। ਦੇਖੋ ਮਿੱਤਰੋ ਕੀ ਹਾਲ ਹੋ ਗਿਆ ਗਰਮੀ ਨਾਲ। ਤੇ ਇੱਕ ਮਿੱਤਰੋ ਹੋਰ ਆਪਣਾ ਬਹੁਤ ਵੱਡਾ ਵੀ ਐਂ ਮੰਨੋ ਯਾਰ ਵੀ ਬਹੁਤ ਨੁਕਸਾਨ ਹੋ ਰਿਹਾ ਇਸ ਚੀਜ਼ ਦੇ ਵਿੱਚ, ਕਿਉਂਕਿ ਇਹ ਕੰਮ ਹੈਗਾ ਸਾਰਾ ਸਰਕਾਰਾਂ ਦਾ। ਆਪਣੇ ਲੋਕ ਤਾਂ ਵਿਚਾਰੇ ਇੱਕ ਦੂਜੇ ਨੂੰ ਮਿਲਣ ਨੂੰ ਬਹੁਤ ਉਹ ਹੋਏ ਫਿਰਦੇ ਨੇਗੇ। ਅਤੇ ਹੁਣ ਤੁਸੀਂ ਦੇਖਿਆ ਹੀ ਆਪਣਾ ਪਹਿਲਗਾਮ ਹਮਲੇ ਜਿਹੇ ਵਾਲਾ ਕੰਮ ਕਿਵੇਂ ਵਧਿਆ ਪਿਆ ਗਾ। ਅਤੇ ਅੱਜ ਸੱਤ ਮਈ ਆ, ਅੱਜ ਹੁਣ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਇਹਨਾਂ ਦਾ ਮੌਕ ਡਰਿੱਲ ਵਗੈਰਾ ਇਹੋ ਜਿਹਾ ਸਿਸਟਮ ਵਗੈਰਾ ਕਰਿਆ ਵਾ ਇਹਨਾਂ ਦਾ। ਅੱਜ ਦਾ ਸ਼ਾਮ ਨੂੰ ਸੱਤ ਅੱਠ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਹੈਗਾ। ਅਤੇ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਰੱਬ ਮੂਹਰੇ ਵੀ ਰੱਬਾ ਸੁੱਖ ਸ਼ਾਂਤੀ ਰੱਖੀ, ਸਾਰਿਆਂ ਨੂੰ ਹੱਸਦੇ ਵਸਦੇ ਰੱਖੀ, ਕਿਸੇ ਦੇ ਘਰੇ ਕੋਈ ਵੀ ਦੁੱਖ ਤਕਲੀਫ ਨਾ ਆਵੇ। ਅਤੇ ਬਾਕੀ ਮਿੱਤਰੋ ਹੁਣ ਆਪਾਂ ਕਹਿ ਤਾਂ ਕੁਛ ਨਹੀਂ ਸਕਦੇ, ਕਿਉਂਕਿ ਸਰਕਾਰਾਂ ਨੇ ਜਿਹੜਾ ਕਿਸੇ ਦਾ ਕੁਛ ਸੁਣਨਾ ਕਰਨਾ ਹੁੰਦਾ, ਉਹਨਾਂ ਨੇ ਆਪਦੇ ਢੰਗ ਨਾਲ ਹੀ ਚੱਲਣਾ ਹੁੰਦਾ, ਜਿਹੜਾ ਕੁਛ ਉਹਨਾਂ ਨੂੰ ਚੰਗਾ ਲੱਗਦਾ ਹੁੰਦਾ। ਅਤੇ ਚਲੋ ਫਿਰ ਮਿੱਤਰੋ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ। ਅਤੇ ਅੱਜ ਦੇ ਵਲੋਗ ਦਾ ਆਪਾਂ ਫਿਰ ਇੱਥੇ ਹੀ ਐਂਡ ਕਰਦੇ ਹਾਂ ਅਤੇ ਮਿਲਦੇ ਹਾਂ ਨੈਕਸਟ ਵਲੋਗ 'ਚ। ਹੋਪ ਉਮੀਦ ਕਰਦੇ ਹਾਂ ਉਦੋਂ ਤੱਕ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।